ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਵਿੱਚੋਂ 12-13 ਕਿੱਲੇ ਖਰਾਬ ਹੋ ਗਿਆ।
12-13 ਕਿੱਲੇ ਖਰਾਬ ਹੋ ਚੁੱਕੇ ਨੇ।
ਹਾਂ, ਤੇ ਬਾਕੀ ਉਧਰ ਸਹੀ।
ਕਿਹੜਾ ਪਿੰਡ ਹੈ ਜੀ ਇਹ?
ਰਾਦਲ।
ਰਾਦਲ ਕੇ ਪਿੰਡ।
ਦਿੰਦਾ ਜੀ ਬਕਾਇਦਾ ਵੀ ਮੈਂ ਫਲਾਣਾ ਸਿੰਘ ਆ, ਮੇਰੇ ਪਿਤਾ ਦਾ ਆਹ ਨਾਮ ਆ, ਮੇਰੀ ਇੰਨੀ ਪੈਲੀ ਆ ਜਿਹੜੀ ਵਾਹੀ ਦੇ ਯੋਗ ਨਹੀਂ ਹੈਗੀ, ਇਹਨੂੰ ਪੱਧਰ ਕੀਤਾ ਜਾਵੇ,
ਸੇਵਾ ਕਰਕੇ ਪੁੰਨ ਕਮਾ ਲੈ, ਜ਼ਿੰਦਗੀ ਦੋ ਘੜੀਆਂ। ਦੁੱਖ ਵੰਡਾ ਕੇ ਗਲਵੱਕੜੀ ਪਾ ਲੈ, ਜ਼ਿੰਦਗੀ ਦੋ ਘੜੀਆਂ। ਵਾਹਿਗੁਰੂ ਜੀ, ਅੱਜ ਇੱਕ ਵਾਰ ਫੇਰ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਯੋਧੇ ਉਹਨਾਂ ਰਾਹਾਂ 'ਤੇ ਜਾ ਰਹੇ ਨੇ, ਜਿਨ੍ਹਾਂ ਰਾਹਾਂ 'ਤੇ ਅੱਖਾਂ ਦੇ ਵਹਿਣ ਦਰਿਆਵਾਂ ਤੋਂ ਵੱਧ ਵਹਿੰਦੇ ਹੋਏ ਦਿਖਾਈ ਦੇ ਰਹੇ ਸਨ। ਇਹ ਅੱਖਾਂ ਸਨ ਉਹਨਾਂ ਪੰਜਾਬ ਵਾਸੀਆਂ ਦੀ ਜੋ ਹੜ੍ਹਾਂ ਦੇ ਮਾਰ ਹੇਠ ਆ ਚੁੱਕੇ ਸਨ। ਹਜ਼ਾਰਾਂ ਏਕੜ ਜ਼ਮੀਨ, ਖੇਤੀ ਪਾਣੀ ਦੇ ਵਹਾਅ ਵਿੱਚ ਵਹਿ ਤੁਰੀ ਸੀ। ਫਸਲਾਂ ਖਰਾਬ ਹੋ ਗਈਆਂ, ਝੋਨਾ ਖਰਾਬ ਹੋ ਗਿਆ, ਕਈ ਜ਼ਿੰਦਗੀਆਂ ਇਸ ਪਾਣੀ ਦੇ ਵਹਾਅ ਦੇ ਵਿੱਚ ਰੁੜ੍ਹ ਗਈਆਂ, ਕਈਆਂ ਦੇ ਘਰ ਟੁੱਟ ਗਏ। ਪਰ ਬਾਬੇ ਨਾਨਕ ਦੇ ਓਟ ਆਸਰੇ ਸਦਕਾ ਫਿਰ ਖੁਸ਼ੀਆਂ ਵਾਪਸ ਆ ਰਹੀਆਂ ਨੇ।
ਤੇ ਅੱਜ ਸਾਡੇ ਕੋਲੇ ਪਹੁੰਚੇ ਨੇ ਜੀ 850 ਲੀਟਰ ਡੀਜ਼ਲ ਦੀ ਸੇਵਾ ਕਰਨ ਲਈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਵਾਹਿਗੁਰੂ ਜੀ, ਜਿਵੇਂ ਕਿ ਆਪ ਸਭ ਜਾਣਦੇ ਹੋ, 2 ਮਹੀਨੇ ਪਹਿਲਾਂ ਜੋ ਪੰਜਾਬ ਤੇ ਇੱਕ ਤਰਾਸਦੀ ਆਈ, ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਪ੍ਰਭਾਵਿਤ ਹੋਏ, ਕਈ ਲੋਕ ਪ੍ਰਭਾਵਿਤ ਹੋਏ। ਅੱਜ ਇੱਕ ਵਾਰ ਫੇਰ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੀ ਟੀਮ ਪਹੁੰਚੀ ਹੈ। ਤਿੰਨ ਪਿੰਡ ਗੋਦ ਲਏ ਗਏ ਨੇ ਸਾਡੇ ਪਾਲ ਸਿੰਘ ਖਰੋੜ ਵੀਰ ਜੀ, ਜੋ ਕਿ ਆਪਣਾ ਸੇਵਾ ਸੁਸਾਇਟੀ ਲਚਕਾਣੀ ਵਿਖੇ ਸੇਵਾ ਨਿਭਾਉਂਦੇ ਨੇ। ਬਹੁਤ ਵਧੀਆ ਉਹਨਾਂ ਦੀ ਸੰਸਥਾ ਚੱਲ ਰਹੀ ਹੈ, ਜਿੱਥੇ ਕਿ ਉਹ ਉਹਨਾਂ ਲੋਕਾਂ ਦੀ ਸੇਵਾ ਕਰਦੇ ਨੇ ਜੋ ਅਪਾਹਜ ਨੇ, ਬੇਸਹਾਰਾ ਨੇ। ਇਹ ਕਾਰਜ ਦੇ ਵਿੱਚ ਉਹ ਪਿਛਲੇ 60 ਦਿਨਾਂ ਤੋਂ ਜਾਂ ਉਸ ਤੋਂ ਵੱਧ ਸਮੇਂ ਤੋਂ ਲੱਗੇ ਹੋਏ ਨੇ, ਲਗਾਤਾਰ ਡਟੇ ਹੋਏ ਨੇ, ਸੇਵਾ ਕਰ ਰਹੇ ਨੇ। ਭਾਈ ਘਨੱਈਆ ਜੀ ਸੇਵਾ ਸੁਸਾਇਟੀ ਖੰਨਾ ਵੱਲੋਂ ਜੋ ਸਾਡੇ ਸ਼ਹਿਰ ਸਮਾਜ ਦੀ ਸੰਗਤ ਵੱਲੋਂ ਦਸਵੰਧ ਭੇਟਾ ਕੀਤਾ ਗਿਆ, ਅੱਜ ਸੇਵਾ ਡੀਜ਼ਲ ਦੇ ਲਈ ਲੈ ਕੇ ਆਏ ਹਾਂ। ਤੇ ਇਸ ਸਮੇਂ ਅਸੀਂ ਖੜ੍ਹੇ ਹਾਂ ਬਿਲਕੁਲ, ਇਹ ਉਹ ਦਰਿਆ ਵਾ Harike Pattan, ਜਿੱਥੋਂ ਸਤਲੁਜ ਬਿਆਸ ਦਰਿਆ ਨੇ ਜਿਹੜੇ ਉਹ ਇਕੱਠੇ ਹੋ ਕੇ ਇੱਕ ਵਹਿਣ ਬਣਦਾ ਸਤਲੁਜ ਦਰਿਆ ਦੇ ਰੂਪ ਵਿੱਚ। ਬਿਲਕੁਲ ਦਰਿਆ ਦੇ ਅੰਦਰ ਖੜ੍ਹੇ ਹਾਂ। ਇਹਦੇ ਨਾਲ ਹੀ ਅਸੀਂ ਤੁਹਾਨੂੰ ਉਹ ਖੇਤ ਵੀ ਦਿਖਾਵਾਂਗੇ ਜਿਹਨਾਂ ਖੇਤਾਂ ਦੇ ਵਿੱਚ ਰੇਤ ਬਹੁਤ ਜ਼ਿਆਦਾ ਭਰ ਚੁੱਕਿਆ, ਟਰੈਕਟਰ ਵਾਹੀ ਕਰ ਰਹੇ ਨੇ, ਸਮਾਂ ਲੱਗਦਾ, ਪੈਸਾ ਖਰਚ ਹੋ ਰਿਹਾ, ਡੀਜ਼ਲ ਲੱਗ ਰਿਹਾ ਤੇ ਤੁਹਾਡੇ ਵਰਗੇ ਸਾਡੇ ਦਾਨੀ ਸੱਜਣ ਜਿਹੜੇ ਨੇ ਉਹ ਸੇਵਾ ਨਿਭਾ ਰਹੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਹਾਜ਼ਰ ਨੇ ਜਤਿੰਦਰ ਸਿੰਘ ਮਹਿਮੀ। ਇਹ ਦੇਖੋ ਜੀ, ਇਸ ਪਾਸੇ ਇਹ ਦਰਿਆ ਦਾ ਉਹ ਦ੍ਰਿਸ਼। ਹਾਂਜੀ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਆਪਾਂ ਪਹੁੰਚੇ ਹਾਂ, ਆਪਾਂ ਪਹਿਲਾਂ ਵੀ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਵੱਲੋਂ ਨਿਰੰਤਰ ਸੇਵਾਵਾਂ ਹੜ੍ਹ ਪੀੜਤ ਏਰੀਏ ਦੇ ਵਿੱਚ ਨਿਭਾ ਰਹੇ ਹਾਂ ਤੇ ਅੱਜ ਫੇਰ ਜਿਵੇਂ ਕਿ ਪਹਿਲਾਂ ਸਾਨੂੰ ਦੱਸਿਆ ਗਿਆ ਸੀ ਸਾਡੀਆਂ ਸੰਸਥਾਵਾਂ ਨਾਲ, ਜਿੱਦਾਂ ਕਿ ਖਾਲਸਾ ਏਡ, ਵੀਰਪਾਲ ਸਿੰਘ ਖਰੌੜ ਲਚਕਾਣੀ ਤੋਂ ਜਿਹੜੇ ਸੇਵਾ ਕਰਦੇ ਨੇ, ਪਹਿਲਾਂ ਰਸਦ ਭੇਟਾ ਬਹੁਤ ਆਈ ਤੇ ਸਾਨੂੰ ਰੋਕ ਦਿੱਤਾ ਗਿਆ ਸੀ ਕਿ ਰਸਦ ਭੇਟਾ ਦੀ ਜ਼ਰੂਰਤ ਨਹੀਂ ਹੈ। ਤੇ ਹੁਣ ਜਿਹੜਾ ਕੰਮ ਹੈ ਇਹ ਪਾਣੀ ਉਤਰੇ ਤੋਂ 2 ਮਹੀਨੇ ਬਾਅਦ, ਜਦੋਂ ਵੀ ਇਹ ਪਾਣੀ ਉਤਰਦਾ, ਉਸ ਤੋਂ ਬਾਅਦ ਅਸਲੀ ਜਿਹੜੀ ਪਰਖ ਦੀ ਘੜੀ ਆ ਉਹ ਫਿਰ ਸ਼ੁਰੂ ਹੋਣੀ ਆ। ਤੇ ਅੱਜ ਫੇਰ ਗੁਰੂ ਸਾਹਿਬ ਨੇ ਸਾਨੂੰ ਓਟ ਆਸਰਾ ਬਖਸ਼ਿਆ, ਮਿਹਰ ਕੀਤੀ ਉਹਨਾਂ ਨੇ। ਅੱਜ ਫੇਰ ਅਸੀਂ ਇਸ ਹੜ੍ਹ ਪੀੜਤ ਏਰੀਏ ਦੇ ਵਿੱਚ ਆਏ ਹਾਂ, ਜਿੱਥੇ ਕਿ ਦੇਖ ਕੇ ਅੱਜ ਨਾ ਕੋਈ ਸੋਸ਼ਲ ਮੀਡੀਆ, ਕੋਈ ਆਪਣੇ ਚੈਨਲ, ਕੋਈ ਮੀਡੀਆ ਚੈਨਲ, ਕੋਈ ਕੁਝ ਨਹੀਂ ਦਿਖਾ ਰਿਹਾ ਕਿ ਅੱਜ ਇਹਨਾਂ ਕਿਸਾਨਾਂ ਨੂੰ ਅਸਲ ਦੇ ਵਿੱਚ ਤੁਹਾਡੀ ਕਿੰਨੀ ਜ਼ਰੂਰਤ ਆ, ਅੱਜ ਇਹਨਾਂ ਪਰਿਵਾਰਾਂ ਨੂੰ ਸਾਡੀ ਕਿੰਨੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉਹਨਾਂ ਦੇ ਖੇਤਾਂ ਦੇ ਵਿੱਚ ਜੋ ਉਪਜਾਊ ਖੇਤ ਸੀ, 5-5 7-7 ਫੁੱਟ ਆ ਜਿਹੜਾ ਰੇਤਾ ਹੈ ਉਹ ਭਰ ਚੁੱਕਿਆ। ਰੇਤਾ ਨੂੰ ਇਕੱਠਾ ਕਰਨਾ, ਰੇਤੇ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰਨਾ, ਉਹਨਾਂ ਦੇ ਖੇਤਾਂ ਨੂੰ ਉਪਜਾਊ ਕਰਨਾ, ਇਹ ਬਹੁਤ ਹੀ ਮਹਿੰਗਾ ਕਾਰਜ ਆ। ਇੱਥੇ ਜਿਵੇਂ ਆ ਕੇ ਦੇਖਿਆ, ਕਈ ਸੰਸਥਾਵਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਸੇਵਾਦਾਰ ਲੱਗੇ ਹੋਏ ਨੇ, 100-100 ਟਰੈਕਟਰ ਚੱਲ ਰਿਹਾ ਏ। ਤੇ ਜਦੋਂ ਇੰਨੇ ਵੱਡੇ ਲੈਵਲ 'ਤੇ ਸੰਸਥਾਵਾਂ ਵੱਲੋਂ ਇਹ ਸੇਵਾ ਚੱਲ ਰਹੀ ਆ ਤੇ ਨਾਲ ਨਾਲ ਉਹਨਾਂ ਨੂੰ ਰੋਜ਼ ਦੇ ਉਹਨਾਂ ਨੂੰ ਡੀਜ਼ਲ ਵੀ ਚਾਹੀਦਾ, ਉਹਨਾਂ ਨੂੰ ਖਾਣ ਲਈ ਰਸਦ ਵੀ ਚਾਹੀਦੀ ਹੈ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ। ਸੋ ਅੱਜ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਵੱਲੋਂ ਜਿੰਨੀ ਵੀ ਤਿਲ ਫੁੱਲ ਭੇਟਾ ਸਾਡੀ ਸੰਗਤ ਵੱਲੋਂ ਅਸੀਂ ਖੰਨੇ ਦੇ ਵਿੱਚ ਇਕੱਠੀ ਕੀਤੀ ਸੀ, ਅੱਜ ਉਹ ਲੈ ਕੇ ਇੱਥੇ ਪਹੁੰਚੇ ਹਾਂ ਤੇ ਉਹ ਵੀਰ ਜੀ ਉਹਨਾਂ ਨੂੰ ਸਪੁਰਦ ਕਰ ਦਿੱਤੀ ਗਈ ਹੈ, ਤਾਂ ਜੋ ਆਪਾਂ ਜਿਹੜੀ ਇੱਥੇ ਉਹ ਸੇਵਾ ਕਰ ਰਹੇ ਨੇ, ਕਿਉਂਕਿ ਇੱਕ ਗਰਾਊਂਡ ਵਰਕ 'ਤੇ ਰਹਿ ਕੇ ਸੇਵਾ ਕਰਨੀ ਬਹੁਤ ਵੱਡਾ ਇੱਕ ਕੰਮ ਹੁੰਦਾ ਏ। ਇਸ ਕਰਕੇ ਉਹ ਸਾਰੀ ਸੇਵਾਵਾਂ ਨਿਰੰਤਰ ਚੱਲ ਰਹੀਆਂ ਨੇ। ਅੱਜ ਅਸੀਂ ਗਰਾਊਂਡ 'ਤੇ ਪਹੁੰਚੇ ਹਾਂ, ਦੇਖ ਰਹੇ ਹਾਂ ਕਿ ਕਿਵੇਂ ਰੇਤ 'ਤੇ ਰੇਤ ਖੇਤਾਂ ਦੇ ਵਿੱਚ ਫੈਲ ਰਹੀ ਆ। ਉਹ ਸਾਰੇ ਉਹਨਾਂ ਨੂੰ ਕੱਢ ਕੇ ਉਹ ਖੇਤ ਆ ਜਿਹੜੇ ਵਾਹੀਯੋਗ ਲੋਕਾਂ ਨੂੰ ਕਣਕ, DAP, ਸਾਰੀਆਂ ਖਾਦਾਂ ਵੀ ਪਹੁੰਚਾ ਰਹੇ ਨੇ। ਇਸ ਕਰਕੇ ਆਓ ਆਪਾਂ ਮਿਲ ਜੁਲ ਕੇ ਇਸੇ ਤਰ੍ਹਾਂ ਸਮਾਜ ਦੇ ਭਲੇ ਲਈ, ਆਪਣੇ ਪੰਜਾਬ ਦੀ ਮਿੱਟੀ ਲਈ, ਆਪਣੇ ਪੰਜਾਬ ਲਈ ਸੇਵਾ ਕਰਦੇ ਰਹੀਏ।
ਸਾਡੇ ਯੋਧੇ ਬੰਨ੍ਹ ਦੇ ਉੱਤੇ ਵੀ ਖੜ੍ਹੇ ਨੇ, ਸਰਬਜੀਤ ਸਿੰਘ ਭਾਜੀ, ਮੁਕੇਸ਼ ਸਿੰਘੀ ਜੀ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਬੰਨ੍ਹ ਦੇ ਉੱਤੇ ਜਾ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਵਾਹਿਗੁਰੂ ਜੀ, Harike Pattan 'ਚ ਅਸੀਂ ਪਿੰਡਾਂ ਵਿੱਚ ਜਿੱਥੇ ਸੇਵਾ ਚੱਲ ਰਹੀ ਹੈ ਲਚਕਾਣੀ ਵਾਲਿਆਂ ਦੀ, ਉੱਥੇ ਖੜ੍ਹੇ ਹਾਂ ਲਾਈਵ। ਇੱਕ ਪਾਸੇ ਦਰਿਆ, ਇੱਕ ਪਾਸੇ ਖੇਤ, ਵਿਚਕਾਰ ਜੋ ਬੰਨ੍ਹ ਹੈ ਉਹ ਵੀ ਇਹਨਾਂ ਲਚਕਾਣੀ ਵਾਲਿਆਂ ਨੇ ਲਾਇਆ ਹੈ ਤਾਂ ਕਿ ਇਹ ਸਾਰਾ ਜਿਹੜਾ ਇੱਕੋ ਜਿਹਾ ਹੋ ਗਿਆ ਸੀ ਉਹਨੂੰ ਪਾਣੀ ਨੂੰ ਅਲੱਗ ਕੀਤਾ ਜਾ ਸਕੇ। ਬਹੁਤ ਵੱਡੇ ਪੱਧਰ ਦੀ ਸੇਵਾ ਜਿਹੜੀ ਇਹਨਾਂ ਨੇ ਲਾਂਚ ਕੀਤੀ ਹੈ, ਵੱਡੇ ਭਾਗ ਨੇ ਇਹਨਾਂ ਦੇ। ਅਸੀਂ ਜੋ ਅੱਜ ਦੇਖ ਰਹੇ ਹਾਂ ਇੱਥੇ ਹਲੇ ਵੀ ਮਹੀਨਾ ਹੋਰ ਲੱਗ ਜਾਏਗਾ ਇਸ ਸੇਵਾ ਨੂੰ ਚੱਲਦਿਆਂ ਨੂੰ। ਬਹੁਤ ਜ਼ਿਆਦਾ ਡੀਜ਼ਲ ਲੱਗ ਚੁੱਕਿਆ ਅਤੇ ਹੋਰ ਵੀ ਕਾਫੀ ਲੋੜ ਹੈ। ਸਾਡੇ ਕੋਲ ਜਿਹੜੀ ਮਾਇਆ ਇਕੱਠੀ ਹੋਈ ਸੀ ਲਗਭਗ 75,000 ਦੇ ਕਰੀਬ ਪਈ ਸੀ, ਉਹ ਅਸੀਂ ਅੱਜ ਇਹਨਾਂ ਨੂੰ ਲਚਕਾਣੀ ਵਾਲਿਆਂ ਨੂੰ ਡੀਜ਼ਲ ਵਾਸਤੇ ਦੇਣ ਆਏ ਹਾਂ ਅਤੇ ਉਹ ਦੇ ਚੱਲੇ ਹਾਂ। ਅਤੇ ਜੇ ਤੁਸੀਂ ਸਾਥ ਦਿਓਗੇ ਤਾਂ ਆਪਾਂ ਹੋਰ ਵੀ ਅੱਗੇ ਦੁਬਾਰਾ ਮੈਨੂੰ ਲੱਗਦਾ ਗੇੜਾ ਲਾਉਣਾ ਪਊਗਾ ਇੱਕ, ਕਿਉਂਕਿ ਇੱਥੇ ਬਹੁਤ ਲੋੜ ਹੈ। ਚਾਹੇ 1-1 ਲੀਟਰ ਡੀਜ਼ਲ ਦੇਈਏ, 2-2 ਲੀਟਰ ਦੇਈਏ, 100-100, 200-200 ਕਰਕੇ ਇੱਥੇ ਬਹੁਤ ਲੋੜ ਹੈ ਹਾਲੇ। ਸਹਿਯੋਗ ਦਿਓ ਸਾਰੇ ਜਣੇ। ਅੱਜ ਅਸੀਂ ਲਾਈਵ ਇੱਥੇ ਦੇਖਣ ਇਸੇ ਵਾਸਤੇ ਆਏ ਸੀਗੇ ਕਿ ਜਾ ਕੇ ਪੋਜੀਸ਼ਨ ਕੀ ਹੈ, ਤਾਂ ਕਿ ਕੋਈ ਗਲਤਫਹਿਮੀ ਨਾ ਰਹੇ ਵੀ ਇੱਥੇ ਸੇਵਾ ਦੀ ਲੋੜ ਹੈਗੀ ਹੈ ਜਾਂ ਨਹੀਂ ਹੈਗੀ ਹੈ। ਸਹਿਯੋਗ ਦਿਓ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਬਿਲਕੁਲ ਮੁਕੇਸ਼ ਸਿੰਘ ਜੀ, ਜਤਿੰਦਰ ਸਿੰਘ ਮਹਿਮੀ ਜੀ ਖੜ੍ਹੇ ਨੇ, ਇਹਨਾਂ ਦੇ ਪਿੱਛੇ ਪਾਸੇ ਦਰਿਆ ਦਾ ਦ੍ਰਿਸ਼ ਵੀ ਦਿਖ ਰਿਹਾ। ਮੁਕੇਸ਼ ਸਿੰਘ ਜੀ, ਕੀ ਕਹਿਣੇ ਨੇ ਤੁਹਾਡੇ?
ਮੈਂ ਤਾਂ ਆਪਣੇ ਖੰਨਾ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਆਪਣੇ 1,80,000 ਦੀ ਜੋ ਪੋਪੂਲੇਸ਼ਨ ਹੈ, 1-1 ਲੀਟਰ ਡੀਜ਼ਲ ਆਪਣੇ ਦਸਵੰਧ ਵਿੱਚੋਂ ਕੱਢੋ, ਉਹ ਜ਼ਰੂਰ ਭੇਜੀਏ ਆਪਾਂ ਇੱਥੇ, ਅਗਲੇ ਨੂੰ ਪਤਾ ਲੱਗੇ, ਕਿਉਂਕਿ 25 ਦਿਨ ਘੱਟੋ ਘੱਟ ਹੋਰ ਲੱਗਣਗੇ। 25 ਦਿਨ ਤਾਂ ਕਹਿੰਦੇ ਹੀ ਆ ਜੀ, ਲੇਕਿਨ ਮਹੀਨਾ ਲੱਗ ਜਾਣਾ। ਔਰ ਜੇ 1.5 ਲੱਖ ਰੁਪਏ ਪਰ ਡੇ ਦਾ ਖਰਚਾ ਇੱਥੇ, ਆਪਾਂ ਇੱਕ ਦਿਨ ਜੇ ਉਹਨਾਂ ਨੇ ਤਿੰਨ ਪਿੰਡ ਗੋਦ ਲਏ ਆ ਤਾਂ ਆਪਾਂ ਇੱਕ ਦਿਨ ਤਾਂ ਗੋਦ ਲੈ ਲਈਏ। ਇੱਕ ਦਿਨ ਇਹ ਸਾਰਾ ਸ਼ਹਿਰ ਇਕੱਠਾ ਹੋ ਕੇ ਗੋਦ ਲੈ ਲਓ। 1-1 ਲੀਟਰ ਡੀਜ਼ਲ ਅਸੀਂ ਮੰਗ ਕਰਦੇ ਹਾਂ ਵੀ ਇੱਥੇ ਪਹੁੰਚਾਈਏ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਇੱਧਰਲੇ ਪਾਸੇ ਦੇਖ ਲਓ ਜੀ, ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਟਰੈਕਟਰ ਘੁੰਮ ਰਹੇ ਨੇ ਜਿਹੜੇ ਖੇਤਾਂ ਨੂੰ ਪੱਧਰ ਕਰ ਰਹੇ ਨੇ, ਰੇਤੇ ਨੂੰ ਇੱਕ ਸਾਈਡ ਹਟਾ ਰਹੇ ਨੇ, ਜੋ ਵਾਹੀਯੋਗ ਜ਼ਮੀਨ ਹੈ ਉਹਨੂੰ ਥੱਲੋਂ ਕੱਢਣ ਦਾ ਕੋਸ਼ਿਸ਼ ਕਰ ਰਹੇ ਨੇ। ਵਾਹਿਗੁਰੂ ਜੀ, ਇਹਨਾਂ ਖੇਤਾਂ ਨੂੰ ਵਾਹੀਯੋਗ ਬਣਾਉਣ ਲਈ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਸਾਡੇ ਵੀਰ ਬੈਠੇ ਨੇ ਜੋ ਸੇਵਾ ਵੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਇੱਥੇ ਟਰੈਕਟਰ ਦੀ ਨਾਲ ਸੇਵਾ ਨਿਭਾ ਰਹੇ ਹੋ? ਹਾਂਜੀ।
ਪੈਲੀ ਆਪਦੀ ਆਪਦੀ ਬਣਾਉਂਦਾ।
ਅੱਛਾ, ਇਹ ਤੁਹਾਡੀ ਪੈਲੀ ਹੈ ਜੀ?
ਹਾਂਜੀ, ਆਪਦੀ ਬਣਾਉਂਦਾ।
ਕਿੰਨੇ ਕਿੱਲੇ ਪੈਲੀ ਸੀ ਸਰ ਇਹ?
ਇਧਰ ਆਪਣੇ ਕੋਲ 22 ਕਿੱਲੇ ਥਾਂ ਸੀ।
ਓਕੇ।
ਹਾਂਜੀ, ਵਿੱਚੋਂ 12-13 ਕਿੱਲੇ ਖਰਾਬ ਹੋ ਗਿਆ।
12-13 ਕਿੱਲੇ ਖਰਾਬ ਹੋ ਚੁੱਕੇ ਨੇ।
ਹਾਂ, ਤੇ ਬਾਕੀ ਉਧਰ ਸਹੀ।
ਕਿਹੜਾ ਪਿੰਡ ਹੈ ਜੀ ਇਹ?
ਰਾਦਲ।
ਰਾਦਲ ਕੇ ਪਿੰਡ। ਤੇ ਬੰਨੇ ਦੇ ਪਰਲੇ ਪਾਰ ਤੁਹਾਡਾ ਘਰ ਆ ਜਿਹੜਾ?
ਆ ਬੰਨ ਤੋਂ ਪਰਲੇ ਬੰਨੇ, ਘਰ ਪਰਲੇ ਬੰਨੇ ਆ, ਪੈਲੀ ਉਧਰ ਵੀ ਹੈਗੀ ਆ।
ਓਕੇ।
ਇੱਧਰ 22 ਦੇ ਥਾਂ ਇੱਧਰ ਆ।
ਹਾਂਜੀ।
ਬਾਕੀ ਉਧਰ ਬੰਨੇ।
ਇਹ ਸਹਿਯੋਗ ਕਿਹਨਾਂ ਵੱਲੋਂ ਕੀਤਾ ਜਾ ਰਿਹਾ?
ਸਹਿਯੋਗ ਜਿਹੜਾ ਬਾਬਾ ਪਟਿਆਲੇ ਸਾਹਿਬ।
ਪਾਲ ਸਿੰਘ ਖਰੋੜ।
ਪਾਲ ਸਿੰਘ ਖਰੋੜ।
ਹਾਂਜੀ, ਅੱਜ ਅਸੀਂ ਵੀ ਉਹਨਾਂ ਨੂੰ ਇਹ ਮਿਲਣ ਆਏ ਸੀ, ਕਿਉਂਕਿ ਸਾਡੀ ਵੀ ਸੰਸਥਾ ਭਾਈ ਘਨੱਈਆ ਜੀ ਸੇਵਾ ਸੋਸਾਇਟੀ।
ਹਾਂਜੀ, ਤੇਲ ਤੂਲ ਦੀ ਸੇਵਾ ਕਰਦਾ।
ਠੀਕ ਹੈ। ਔਰ ਕਿਵੇਂ ਦਾ ਲੱਗ ਰਿਹਾ ਇਹ ਜਦੋਂ ਸੇਵਾ ਚੱਲ ਰਹੀ ਹੈ?
ਵਧੀਆ ਵਧੀਆ, ਬੜੀ ਮਦਦ ਕੀਤੀ ਇਹਨੇ, ਕਰਨ ਡਿਆ ਵਧੀਆ।
ਕੀ ਸਹਿਯੋਗ ਮਿਲ ਰਿਹਾ ਹੋਰ?
ਸਹਿਯੋਗ ਤੇਲ ਦਾ ਦੇਣ ਡਿਆ, ਬੀ ਖਾਦ ਵੀ ਦਿੱਤਾ।
ਬੀ ਵੀ ਦੇਤਾ।
ਹਾਂ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਪਬਲਿਕ ਨੂੰ?
ਬਹੁਤ ਧੰਨਵਾਦ। ਧੰਨਵਾਦ।
ਇੱਕ ਸੁਨੇਹਾ ਵੀ, ਕਿਉਂਕਿ ਹਜੇ ਕਾਰਜ ਹੋਰ ਵੀ ਰਹਿੰਦੇ ਨੇ।
ਹਾਂਜੀ, ਸੁਨੇਹਾ ਇਹੋ ਵੀ ਚਲੋ ਵੱਧ ਚੜ੍ਹ ਕੇ ਸੇਵਾ ਹੋਏ ਜਿੰਨੀ ਹੋਵੇ, ਚਲੋ ਕੋਈ ਮਤਲਬ ਬੰਦੇ ਦੀ ਮਦਦ ਹੋ ਜੇ।
ਠੀਕ।
ਵਧੀਆ ਕੰਮ ਹੈ।
ਇਹ ਵੀਰ ਬੈਠੇ ਨੇ ਇੱਕ ਇੱਥੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਪੁੱਤਰ ਆਪਣਾ?
ਜਸ਼ਨਪ੍ਰੀਤ ਸਿੰਘ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਵਾੜਾ ਤੇਲੀਆਂ।
ਅੱਛਾ, ਇਹ ਟਰੈਕਟਰ ਲੈ ਕੇ ਆਏ ਹੋ ਤੁਸੀਂ? ਅੱਛਾ, ਕਿੰਨੇ ਦਿਨ ਹੋ ਗਏ ਤੁਹਾਨੂੰ ਟਰੈਕਟਰ ਚਲਾਉਂਦਿਆਂ ਨੂੰ?
ਸਾਨੂੰ 8 ਦਿਨ ਹੋ ਗਏ।
8 ਦਿਨ ਹੋ ਗਏ। ਕਿੰਨੇ ਫੁੱਟ ਜਿਹੜਾ ਰੇਤਾ ਸੀਗਾ ਇੱਥੇ ਚੜਿਆ ਹੋਇਆ ਸੀ ਔਰ ਤੁਸੀਂ ਕਿੰਨਾ ਕੁ ਪੱਧਰ ਕਰਤਾ?
ਰੇਤਾ ਵੇਖੋ 10-10 ਫੁੱਟ ਚੜੀ ਪਈ ਸੀ, ਹੁਣ ਬਾਕੀ ਹੋ ਗਈ ਆ ਪੱਧਰ ਜ਼ਿਆਦਾਤਰ, ਥੋੜਾ ਹੀ ਕੰਮ ਰਹਿ ਗਿਆ।
ਕਿੰਨੇ ਕੁ ਪਰਸੈਂਟ ਰਹਿ ਗਿਆ?
ਥੋੜਾ ਹੀ 100 ਚੋਂ 20% 25-30 ਰਹਿ ਗਿਆ।
ਹੁੰਦੀ ਜਾਂਦੀ, ਬਣਦੀ।
ਹੁੰਦੀ ਜਾਂਦੀ, ਬਣਦੀ ਜਾਂਦੀ।
ਆ ਜਿਵੇਂ ਆਪਾਂ ਮੋਟਰ ਤੇ ਖੜੇ ਆ ਵੀਰ ਜੀ, ਇੱਥੇ ਕਿੱਥੇ ਕੁ ਤੱਕ ਪਾਣੀ ਚੱਲ ਰਿਹਾ ਸੀ?
ਇੱਥੇ ਘੱਟੋ ਘੱਟ 6 7 7 8 ਫੁੱਟ ਤੱਕ ਚੱਲ ਗਿਆ, ਤਾਰੂ ਪਾਣੀ ਚੱਲ ਗਿਆ।
ਦੇਖੋ ਜੀ, ਆ ਇੱਕ ਮੋਟਰ ਤੁਹਾਨੂੰ ਦਿਖਾਉਂਦੇ ਆ। ਇਹ ਮੋਟਰ ਦੇ ਆ ਡੇਕ ਲੱਗੀ ਹੋਈ ਆ, ਜਿੱਥੇ ਆ ਕੱਪੜੇ ਟੰਗੇ ਹੋਏ ਨੇ, ਇੱਥੇ ਤੱਕ ਪਾਣੀ ਆ ਜਿਹੜਾ ਉਹ ਆਪਣੇ ਨਿਸ਼ਾਨ ਦਿਖਾ ਰਿਹਾ, ਕਿਉਂਕਿ ਇਹਦਾ ਜਿਹੜਾ ਤਣਾ ਹੈ ਉਹ ਲਿਬੜਿਆ ਹੋਇਆ ਰੇਤੇ ਨਾਲ, ਮਿੱਟੀ ਨਾਲ। ਇਹ ਦੇਖੋ, ਇਹ ਲਿਬੜਿਆ ਹੋਇਆ ਤਣਾ ਸਾਰਾ ਤੇ ਔਰ ਲਗਭਗ ਇਹ 6 ਫੁੱਟ ਦੇ ਨੇੜੇ ਮੇਰੀ ਹਾਈਟ ਹੈ, ਤਾਂ ਇਹ ਤੋਂ ਉੱਪਰ ਤੱਕ ਹੈਗਾ। ਹਾਂਜੀ।
ਨੀਵਾਂ ਇਹ ਤੋਂ ਪਾਸੇ ਧੋੜਾ ਜਿੱਥੇ ਆਪਾਂ।
ਹਾਂ, ਔਰ ਇਹ ਟਿਊਬਵੈੱਲ ਹੈ ਉੱਚੀ ਜਗ੍ਹਾ ਤੇ ਹੈ, ਖੇਤ ਇਹ ਤੋਂ ਵੀ ਨੀਵਾਂ ਸੀ। ਕਹਿਣ ਦਾ ਮਤਲਬ ਇੱਥੇ 8 ਫੁੱਟ ਦੇ ਕਰੀਬ।
2 ਫੁੱਟ ਨੀਵਾਂ ਖੇਤ ਤੋਂ। 8 8 10 ਫੁੱਟ, 10 ਫੁੱਟ ਲੱਗ ਗਿਆ ਇੱਥੇ ਪਾਣੀ।
ਅੱਛਾ ਜੀ।
ਹਾਂ, ਇੱਥੇ 10 10 ਜਿੱਥੇ ਆਪਾਂ ਤੇ 10 10 ਫੁੱਟ, 11 11 ਫੁੱਟ ਪਾਣੀ ਲੱਗ ਗਿਆ ਇੱਥੇ।
ਸਾਰੀ ਖੇਤੀ ਤੁਹਾਡੀ ਖਰਾਬ ਹੋ ਗਈ?
ਹਾਂਜੀ, ਹਾਂ, ਸਾਰੀ ਖਰਾਬ ਹੋ ਗਈ।
ਸਰਕਾਰ ਵੱਲੋਂ ਕੋਈ ਸਹਿਯੋਗ ਮਿਲਿਆ ਹਾਲੇ ਤੱਕ?
ਸੰਜਾਗ ਨੇ, ਸਰਕਾਰ ਨੇ ਦਿੱਤਾ ਮੁਆਵਜ਼ਾ।
ਤੁਹਾਨੂੰ ਮਿਲਿਆ?
ਹਾਂਜੀ, ਮਿਲਿਆ ਮੁਆਵਜ਼ਾ।
ਅੱਛਾ, ਉਹਦੇ 'ਚ ਕੀ ਕੀ ਮੁਆਵਜ਼ੇ 'ਚ ਉਹਦੇ 'ਚ ਉਹਨਾਂ ਨੇ?
ਪੈਸੇ ਦਿੱਤੇ 20,000 ਰੁਪਇਆ ਕਿੱਲੇ ਦਾ ਦਿੱਤਾ।
ਇੱਕ ਕਿੱਲੇ ਦਾ 20,000 ਰੁਪਇਆ।
ਇੱਕ ਏਕੜ ਦਾ 20,000 ਰੁਪਇਆ।
ਉਹ ਤਾਂ ਜਿਹੜਾ ਇੱਕ ਤੁਹਾਡਾ ਪੁਰਾਣਾ ਜਿਹੜਾ ਖਰਚਾ ਹੋਇਆ ਪਿਆ ਸੀਗਾ, ਉਹ ਵੀ ਨਹੀਂ ਪੂਰਾ ਹੋਇਆ ਹੋਣਾ?
ਨਹੀਂ ਹੋਇਆ, ਪੂਰਾ ਨਹੀਂ ਹੋਇਆ ਖਰਚਾ। ਖਰਚੇ ਬੜੇ ਆਉਂਦੇ ਆ, ਬਾਕੀ ਆ ਸੰਦਾਂ ਦਾ ਖਰਚਾ ਕਿੰਨਾ, ਚਲੋ ਤੇਲ ਦਾ ਸੇਵਾ ਕਰਦੇ ਆ, ਬਾਕੀ ਸੰਦ ਦੀ ਭਾਈ ਫੋਟੋ ਆਪ ਨੂੰ ਕਰਨੀ ਪੈਂਦੀ ਆ। ਤੇ ਤੇਲ ਵੀ ਕੋਈ ਨਾ ਕੋਈ ਆਪ ਨੂੰ ਨਾਲ ਕਰਨੀ ਪੈਂਦੀ ਮਦਦ, ਉਹਨੂੰ ਵਿਚਾਰੇ ਨੂੰ ਕਿੰਨਾ ਕੁ ਆਖੀਏ ਜੀ ਕਰੀ ਕਰੀ। ਬਥੇਰਾ ਕਰਨੇ ਮਦਦ ਤੋਂ।
ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਜਲਦੀ ਹੀ ਸਾਡੇ ਇਹਨਾਂ ਭਰਾਵਾਂ ਦੇ, ਪੰਜਾਬੀ ਭਰਾਵਾਂ ਦੇ ਖੇਤ ਨੇ ਜਿਹੜੇ ਪਹਿਲਾਂ ਵਾਂਗ ਵਾਹੀਯੋਗ ਹੋ ਜਾਣਗੇ ਤੇ ਦੁਬਾਰਾ ਆਪਣੇ ਖੁਸ਼ੀਆਂ ਦੇ ਖੇੜੇ ਮਾਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੇ ਇੱਧਰਲੇ ਪਾਸੇ ਸਾਡੇ ਉਹ ਵੀਰ ਨੇ ਜਿਨ੍ਹਾਂ ਦੀ ਇਹ ਜ਼ਮੀਨ ਹੈ, ਜਿਨ੍ਹਾਂ ਦੇ ਖੇਤ ਨੇ ਜਿਹਦੇ ਵਿੱਚ ਅਸੀਂ ਖੜ੍ਹੇ ਹਾਂ। ਕੀ ਨਾਮ ਹੈ ਵੀਰ ਜੀ ਤੁਹਾਡਾ?
ਜੀ, ਮੇਰਾ ਨਾਮ ਕੁਲਦੀਪ ਸਿੰਘ ਸਨ ਆਫ ਹੀਰਾ ਸਿੰਘ।
ਪਿੰਡ ਦਾ ਕੀ ਨਾਮ ਹੈ?
ਪਿੰਡ ਰਾਦਲਕੇ ਜੀ।
ਰਾਦਲਕੇ।
ਹਾਂਜੀ।
ਤੁਹਾਡੀ ਕਿੰਨੀ ਪੈਲੀ ਹੈ ਜਿਹਦੇ ਵਿੱਚ ਇਹ ਪਾਣੀ ਦਾ ਜਿਹੜਾ?
ਮੇਰੀ 5 ਕਿੱਲੇ ਪੈਲੀ ਆ, 5 ਕਿੱਲੇ ਦੇ ਵਿੱਚ ਮਰਲਾ ਥਾਂ ਨਹੀਂ ਬਚਿਆ, ਸਾਰੀ ਜ਼ਮੀਨ ਕਿਤੇ 5-5, 6-6 ਫੁੱਟ ਰੇਤ ਪੈ ਗਈ ਆ। ਇੱਧਰ ਦੇਖ ਸਕਦੇ ਟਰੈਕਟਰ ਲੱਗੇ ਹੋਏ ਨੇ ਜਿਹੜੇ ਮਤਲਬ ਜ਼ਮੀਨ ਪੱਧਰ ਕਰਦੇ ਪਏ ਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਤੁਸੀਂ ਸਾਡੀ ਆਣ ਕੇ ਸਾਰ ਲਈ ਆ, ਕਿਸੇ ਵਿਭਾਗ ਦੇ ਮਹਿਕਮੇ ਵੱਲੋਂ ਸਾਡੀ ਸਾਰ ਨਹੀਂ ਲਈ ਗਈ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਬਾਬਾ ਪਾਲ ਸਿੰਘ ਜੀ ਲਚਕਾਣੀ ਸਾਹਿਬ ਵਾਲੇ, ਉਹਨਾਂ ਨੇ ਸਾਡੀ ਮਦਦ ਕਰਵਾ ਰਹੇ ਨੇ। ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਜੀ। ਇਹ ਆਪਣਾ ਕਿਹੜਾ ਪਿੰਡ ਆ ਜੀ?
ਆਪਣਾ ਪਿੰਡ ਇਹਦਾ ਮਹਿਮੇ ਤੋਂ ਆਏ, ਰਿਸ਼ਤੇਦਾਰ ਨੇ ਸਾਡੇ ਇੱਥੇ, ਭੂਆ ਹੈ।
ਇਹ ਜਿਹੜੇ ਖੇਤ ਵਾਹੇ ਜਾ ਰਹੇ ਨੇ, ਰੇਤਾ ਚੱਕਿਆ ਜਾ ਰਿਹਾ, ਕਿਹੜੇ ਪਿੰਡ ਦੇ ਨੇ?
ਇਹ ਰਾਦਲਕੇ ਨੇ।
ਰਾਦਲਕੇ ਪਿੰਡ ਦੇ।
ਹਾਂਜੀ।
ਇੱਥੋਂ ਆਪਾਂ ਕਿੰਨੇ ਫੁੱਟ ਇਹ ਜਿਹੜਾ ਰੇਤਾ ਚੱਕਿਆ ਨਾ, ਜਿਹੜਾ ਥੱਲੋਂ ਜ਼ਮੀਨੀ ਜਿਹੜੀ ਆ ਅਸਲੀ ਖੇਤੀ ਵਾਲੀ ਵਾਹੀਯੋਗ ਨਿਕਲਣੀ ਆ?
ਮੇਰੇ ਹਿਸਾਬ ਦੇ 3-4 ਫੁੱਟ ਚ ਖਿੱਚੇਗੀ, ਫਿਰ ਥੱਲੇ ਨਿਕਲੇਗੀ ਖੇਤੀ ਵਾਲੀ ਮਿੱਟੀ ਪੱਕੀ।
ਕਿੰਨੀ ਚੱਕ ਚੁੱਕੇ ਆਪਾਂ?
ਆਹ ਟਿੱਬਾ ਚੁੱਕਿਆ ਪਿਆ, ਅਸੀਂ ਤਾਂ ਅੱਜ ਹੀ ਅਜੇ ਆਏ ਆ, ਪਹਿਲਾਂ ਬਾਬੇ ਲੱਗੇ ਰਹੇ ਨੇ ਇੱਥੋਂ ਸੰਥਿਆ ਵਾਲੇ।
ਓਕੇ।
ਹਾਂ, ਉਹਨਾਂ ਜੋੜਿਆ ਟਿੱਬਾ ਤੇ ਕੁਛ ਅਸੀਂ ਅੱਜ ਆਏ ਆ ਤੇ ਆਹ ਚੁੱਕਣੇ ਪਏ ਆ, ਅਜੇ ਚੁੱਕੀ ਜਾਣੀ 2-2 ਫੁੱਟ, 2-2, 3-3 ਫੁੱਟ ਚੁੱਕੀ ਜਾਣੀ।
ਕਿੰਨੇ ਕੁ ਦਿਨ ਲੱਗ ਜਾਣਗੇ?
ਹਿਸਾਬ ਚ ਲੱਗਣਗੇ ਕੋਈ 5-4 ਦਿਨ ਤਾਂ।
ਇਹ ਕਿੰਨੇ ਕਿੱਲੇ ਆ ਉਰੇ?
ਇਹ 2.5 ਕਿੱਲੇ ਦਾ ਵਾਹਣ ਆ, ਇਹ ਢਾਈ ਉਹ ਪਰਾਂ ਥੱਲੇ ਨੇ।
ਓਕੇ।
ਹਾਂ।
ਤੁਸੀਂ ਦੇਖ ਰਹੇ ਹੋ ਜੀ ਕਿਵੇਂ ਚੱਲ ਰਿਹਾ ਕੰਮ।
ਖਾਦ ਬੀਜ ਤਾਂ ਉਹਨਾਂ ਨੂੰ ਆਪਾਂ ਦੇ ਹੀ ਦਿੱਤਾ ਜੀ, ਬਲਕਿ ਆਪਣਾ ਉਹਨਾਂ ਨੂੰ ਵਾਅਦਾ ਕੋਈ ਨਹੀਂ ਸੀ ਜੀ। ਮਤਲਬ ਸੰਗਤਾਂ ਨੇ ਸਪੋਰਟ ਹੀ ਵੱਧ ਕਰੀ, ਆਪਾਂ ਉਹਨਾਂ ਨੂੰ ਖਾਦ ਬੀਜ ਪ੍ਰੋਪਰ ਵੰਡ ਰਹੇ ਹਾਂ ਜੀ। ਚਾਹੇ ਕੋਈ 20 ਕਿੱਲੇ ਵਾਲਾ, ਉਹ 20 ਥੈਲੇ ਖਾਦ ਦੇ, 20 ਬੀਜ ਦੇ ਲੈ ਰਿਹਾ, ਚਾਹੇ ਕੋਈ 2 ਕਿੱਲੇ ਵਾਲਾ, ਚਾਹੇ ਕਿੱਲੇ ਵਾਲਾ ਜੀ। ਆਪਾਂ ਮਤਲਬ ਉਹ ਵਿਤਕਰਾ ਨਹੀਂ ਕਰਿਆ ਵੀ ਭਾਈ 5 ਕਿੱਲਿਆਂ ਤੱਕ ਹੀ ਦੇਣਾ ਜੀ, ਮਤਲਬ ਜਿਹਦਾ ਜਿੰਨਾ ਖਰਾਬ ਹੋਇਆ ਉਨਾ ਹੀ ਦੇਣਾ ਜੀ। ਉਹ 'ਚ ਕਿਸਾਨ ਸਾਨੂੰ ਫਿਰ ਇੱਦਾਂ ਮਤਾ ਪਾ ਕੇ ਦਿੰਦਾ ਜੀ, ਉਹ 'ਚ ਲਿਖ ਕੇ ਦਿੰਦਾ ਜੀ ਬਕਾਇਦਾ ਵੀ ਮੈਂ ਫਲਾਣਾ ਸਿੰਘ ਆ, ਮੇਰੇ ਪਿਤਾ ਦਾ ਆਹ ਨਾਮ ਆ, ਮੇਰੀ ਇੰਨੀ ਪੈਲੀ ਆ ਜਿਹੜੀ ਵਾਹੀ ਦੇ ਯੋਗ ਨਹੀਂ ਹੈਗੀ, ਇਹਨੂੰ ਪੱਧਰ ਕੀਤਾ ਜਾਵੇ ਤੇ ਇਹਨੂੰ ਬੀਜਿਆ ਜਾਵੇ, ਖਾਦ ਬੀਜ ਦਿੱਤਾ ਜਾਵੇ। ਲੰਬੜਦਾਰ ਮੋਹਰ ਲਾ ਕੇ ਸਾਈਨ ਕਰਦਾ, ਸਰਪੰਚ ਮੋਹਰ ਲਾ ਕੇ ਸਾਈਨ ਕਰਦਾ, ਦੋ ਗਵਾਹ, ਕਿਉਂਕਿ ਚਾਰ ਬੰਦੇ ਕਿਸੇ ਦੀ ਪੈਲੀ ਖਾਦ ਬੀਜ ਪਿੱਛੇ ਝੂਠ ਨਹੀਂ ਬੋਲਣਗੇ। ਫਿਰ ਉਹਨਾਂ ਨੂੰ ਖਾਦ ਬੀਜ ਪ੍ਰੋਪਰ ਵੰਡਿਆ ਜਾਂਦਾ। ਇੱਕ ਦਈਂ ਇੱਕ ਮਤਾ ਯਾਰ ਕੋਈ। ਤੇ ਦੂਜੀ ਗੱਲ ਜੀ, ਜਿਹੜਾ ਡੀਜ਼ਲ ਵਾਲਾ ਹਿਸਾਬ ਕਿਤਾਬ ਆ ਜੀ, ਡੀਜ਼ਲ ਵਾਲਾ ਜਿਵੇਂ ਆਹ ਦੇਖੋ, ਜਿਵੇਂ ਮਤਾ ਪਾਤਾ ਬੰਦੇ ਨੇ, ਹੁਣ ਸਰਪੰਚ ਲੰਬੜਦਾਰ ਨੇ ਤਸਦੀਕ ਕਰਤਾ ਜੀ, ਇਹਨੇ ਲਿਖਤਾ ਵਿੱਚ, ਨਾਲ ਉਹਨੇ ਆਧਾਰ ਕਾਰਡ ਲਾਤਾ ਜੀ। ਹੁਣ ਇਸ ਬੰਦੇ ਨੂੰ ਆਪਾਂ ਨੇ ਖਾਦ ਔਰ ਬੀਜ ਦੇਣਾ ਜੀ, ਇਹਦੇ 6 ਕਿੱਲੇ ਨੇ ਜੀ, ਉਰੇ ਲਿਖ ਲੈਣਾ ਜੀ ਉਹਦਾ। ਉਹਨੇ ਖਾਦ ਲੈ ਗਿਆ, ਖਾਦ ਬੀਜ?
ਹਾਂਜੀ, ਹਾਂਜੀ, ਲਿਖਣਾ।
ਲਿਖਣਾ ਉਹਦੇ ਨੇ ਨਾ, ਸਾਈਨ ਕਰਾਏ ਹੋਏ ਨੇ। ਇਹ 6 ਕਿੱਲਿਆਂ ਦਾ ਖਾਦ ਬੀਜ ਲੈ ਗਿਆ ਜੀ। ਤੇ ਇਹਦੇ ਵਿੱਚ ਨਾ ਜੀ 25 ਤੋਂ 30 ਕੁ ਪਰਿਵਾਰ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਦੀ ਬਜ਼ੁਰਗੋ ਪੈਲੀ ਦਰਿਆ ਨੇ ਰੋੜ੍ਹ ਲਈ। ਮਤਲਬ ਦੇਖੋ, ਜਿਨ੍ਹਾਂ ਦੀ ਤਾਂ ਆਪਾਂ ਪੱਧਰ ਕਰ ਦਾਂਗੇ, ਉਹਨਾਂ ਨੂੰ ਤਾਂ ਆਸ ਹੈਗੀ ਸਾਡੀ ਪੱਧਰ ਕਰ ਜਾਣਗੇ। ਕੁਝ ਬੰਦੇ ਸੀਗੇ ਜੀ ਜਿਨ੍ਹਾਂ ਦੀ ਦਰਿਆ ਨੇ ਰੋੜ੍ਹੀ ਆ, ਕਿਸੇ ਦਾ ਕਿੱਲਾ, ਕਿਸੇ ਦਾ ਅੱਧਾ ਕਿੱਲਾ, ਕਿਸੇ ਦੇ 2 ਕਿੱਲੇ। ਉਹਨਾਂ ਨੂੰ ਜੀ ਅਸੀਂ ਕਿਸੇ ਨੂੰ 50,000, ਕਿਸੇ ਨੂੰ 35,000, ਮਤਲਬ ਇੱਦਾਂ ਦਸਵੰਧ ਦਿੱਤਾ ਜੀ। ਫਿਰ ਜਿਵੇਂ ਦੋ ਕੁ ਪਰਿਵਾਰਾਂ ਦੀਆਂ ਕੁੜੀਆਂ ਦੇ ਵਿਆਹ ਨੇ, ਇੱਕ ਧੀ ਨੂੰ ਤਾਂ ਸਮਾਨ ਦੇ ਦਿੱਤਾ ਜੀ, ਦੂਜੀ ਦਾ ਲੈਣ ਜਾਣਾ ਜੀ ਅੱਜ ਜਾਂ ਕੱਲ੍ਹ 'ਚ। ਮਤਲਬ ਇੱਦਾਂ ਜੀ ਇੱਕ ਦੋ ਪਰਿਵਾਰਾਂ ਨੂੰ ਅਸੀਂ ਮੱਝਾਂ ਵੀ ਡੋਨੇਟ ਕੀਤੀਆਂ। ਮਤਲਬ ਜਿਵੇਂ ਜਿੰਨਾ ਕੁ ਵੀ ਸੰਗਤਾਂ ਨੇ ਸਪੋਰਟ ਕੀਤੀ ਜੀ। ਵੈਸੇ ਆਏ ਤਾਂ ਅਸੀਂ ਪੈਲੀਆਂ ਕਰਕੇ ਸੀਗੇ ਜੀ, ਉਹ ਵੈਸੇ 99% ਪੈਲੀਆਂ ਦਾ ਨੁਕਸਾਨ ਆ, ਦੂਜਾ ਘਰ ਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ। ਘਰ ਤੇ ਇਹਨਾਂ ਦੇ ਸਾਰੇ ਸੇਫ ਨੇ ਜੀ। ਘਰ ਉਰਲੇ ਪਾਸੇ ਨੇ, ਵਿਚਾਲੇ ਇੱਕ ਬੰਨ੍ਹ ਆ ਵੱਡਾ, ਪਰਲੇ ਪਾਸੇ ਖੇਤ। ਤੁਸੀਂ ਜਦੋਂ ਖੇਤ 'ਚ ਜਾਓਗੇ ਨਾ ਜੀ, ਖੇਤ 'ਚ ਦੇਖ ਕੇ ਆਇਓ, ਕੱਢ ਕੇ ਆਇਓ ਗੇੜਾ ਜੀ। ਅੱਜ 36 ਜਾਂ 37 ਟਰੈਕਟਰ ਚੱਲ ਰਹੇ ਨੇ ਜੀ। 11 ਟਰੈਕਟਰ ਆਪਣੇ ਉਹ ਨੇ ਜਿਹੜੇ ਸੰਗਰੂਰ ਜ਼ਿਲ੍ਹੇ ਤੋਂ ਆਏ ਹੋਏ ਨੇ। ਮਤਲਬ ਉਹ 'ਚ ਕਿਸਾਨ ਸਾਨੂੰ ਫਿਰ ਇੱਦਾਂ ਮਤਾ ਪਾ ਕੇ ਦਿੰਦਾ ਜੀ, ਉਹ 'ਚ ਲਿਖ ਕੇ ਦਿੰਦਾ ਜੀ ਬਕਾਇਦਾ ਵੀ ਮੈਂ ਫਲਾਣਾ ਸਿੰਘ ਆ, ਮੇਰੇ ਪਿਤਾ ਦਾ ਆਹ ਨਾਮ ਆ, ਮੇਰੀ ਇੰਨੀ ਪੈਲੀ ਆ ਜਿਹੜੀ ਵਾਹੀ ਦੇ ਯੋਗ ਨਹੀਂ ਹੈਗੀ, ਇਹਨੂੰ ਪੱਧਰ ਕੀਤਾ ਜਾਵੇ ਤੇ ਇਹਨੂੰ ਬੀਜਿਆ ਜਾਵੇ, ਖਾਦ ਬੀਜ ਦਿੱਤਾ ਜਾਵੇ। ਲੰਬੜਦਾਰ ਮੋਹਰ ਲਾ ਕੇ ਸਾਈਨ
ਗਿਆ ਸੀ। ਅੱਜ ਵੀਰ ਜੀ ਉਹਨਾਂ ਕੋਲ, ਪਾਲ ਸਿੰਘ ਖਰੌੜ ਜੀ ਉਹਨਾਂ ਕੋਲੇ ਅਸੀਂ ਪਹੁੰਚੇ ਹਾਂ, ਜਿੱਥੇ ਉਹਨਾਂ ਨੇ ਇਹ ਤਿੰਨ ਪਿੰਡ ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ, ਰਾਦਲਕੇ, ਇਹ ਸਾਰੇ ਤਿੰਨ ਪਿੰਡ ਜਿਹੜੇ ਗੋਦ ਲਏ ਹੋਏ ਸੀ।
ਜੀ ਪੂਰੀ ਟੀਮ ਦਾ ਜੀ, ਭਾਈ ਘਨੱਈਆ ਜੀ ਸੇਵਾ ਸੁਸਾਇਟੀ ਖੰਨੇ ਤੋਂ। ਦੇਖੋ, ਜਿਹਦਾ ਨਾਮ ਹੀ ਇੰਨਾ ਉੱਤਮ ਆ, ਭਾਈ ਘਨੱਈਆ ਜੀ, ਨਾ ਕੋਈ ਜਾਤ ਪਾਤ ਦਾ ਵਿਤਕਰਾ, ਨਾ ਕੋਈ ਊਚ ਨੀਚ ਦਾ ਵਿਤਕਰਾ। ਇਸ ਕਰਕੇ ਭਾਈ ਘਨੱਈਆ ਜੀ ਦੇ ਉੱਪਰ ਜਿਹੜੀ ਸੁਸਾਇਟੀ ਚੱਲ ਰਹੀ ਆ, ਅਸੀਂ ਧੰਨਵਾਦ ਕਰਦੇ ਹਾਂ ਤੇ ਪੂਰੇ ਸੁਸਾਇਟੀ ਨੂੰ ਵਧਾਈ ਦਿੰਦੇ ਹਾਂ। ਆਪ ਜੀ ਦਾ ਦਿਲੋਂ ਧੰਨਵਾਦ। ਆਪ ਜੀ ਅੱਜ ਗਰਾਊਂਡ ਤੇ ਪਹੁੰਚ ਕੇ ਆਪ ਜੀ ਨੇ ਸੇਵਾ ਨਿਭਾਈ, ਦਿਲੋਂ ਧੰਨਵਾਦ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਘਨੱਈਆ ਜੀ ਸੇਵਾ ਸੁਸਾਇਟੀ ਦੀ ਟੀਮ ਪੈਟਰੋਲ ਪੰਪ ਤੇ ਪਹੁੰਚ ਚੁੱਕੀ ਹੈ, ਜਿੱਥੇ ਕਿ ਕੈਸ਼ੀਅਰ ਕੈਸ਼ ਗਿਣਤੀ ਕਰ ਰਿਹਾ ਮਸ਼ੀਨ ਦੇ ਰਾਹੀਂ। ਇਹ ਸਾਰਾ ਉਹ ਦਸਵੰਧ ਜੋ ਖੰਨਾ ਦੀਆਂ ਸੰਗਤਾਂ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਨੂੰ ਸੇਵਾ ਦੇ ਰੂਪ ਵਿੱਚ ਭੇਟ ਕਰਕੇ ਗਈਆਂ ਸਨ। ਲਚਕਾਣੀ ਵਾਲੇ ਵੀਰ ਪਾਲ ਖਰੋੜ ਜੀ ਦੀ ਅਗਵਾਈ ਵਿੱਚ ਜੋ ਸੇਵਾ ਚੱਲ ਰਹੀ ਹੈ, ਤਿੰਨ ਪਿੰਡ ਗੋਦ ਲਏ ਗਏ ਨੇ, ਉੱਥੇ ਇਹ ਸਾਰਾ ਦਸਵੰਧ ਭੇਟਾ ਡੀਜ਼ਲ ਦੇ ਰੂਪ ਵਿੱਚ ਸੇਵਾ ਵਿੱਚ ਭੇਟ ਕਰ ਦਿੱਤਾ ਗਿਆ ਹੈ। ਸਾਹਮਣੇ ਦੇਖ ਰਹੇ ਹੋ, ਮੀਟਰ ਚੱਲ ਰਹੇ ਨੇ। 75,000 ਰੁਪਏ ਦਾ ਡੀਜ਼ਲ ਜੋ ਇਸ ਟੈਂਕ ਵਿੱਚ ਪਾਇਆ ਗਿਆ ਤੇ ਖੇਤਾਂ ਦੇ ਵਿੱਚ ਟਰੈਕਟਰਾਂ ਦੇ ਵਿੱਚ ਇਹ ਡੀਜ਼ਲ ਪਾ ਕੇ ਸਾਰਾ ਰੇਤਾ ਜਿਹੜਾ ਉਹ ਚੁੱਕਿਆ ਜਾਣਾ। ਧੰਨਵਾਦ ਕਰਦੇ ਹਾਂ ਸਾਡੇ ਸਾਰੇ ਉਹਨਾਂ ਵੀਰਾਂ ਦਾ ਜੋ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਨੇ। ਧੰਨਵਾਦ।